ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV। ਅੱਜ ਇੱਥੇ Brampton ਦੇ ਵਿੱਚ ਇੱਕ ਵਾਰ ਫਿਰ ਤੋਂ ਨਗਰ ਕੀਰਤਨ ਸਜਾਇਆ ਗਿਆ, ਜਿਸ ਦੀ ਰਵਾਨਗੀ ਹੋਣ ਜਾ ਰਹੀ ਹੈ ਗੁਰੂ ਨਾਨਕ ਮਿਸ਼ਨ ਸੈਂਟਰ ਗੁਰਦੁਆਰਾ ਸਾਹਿਬ ਤੋਂ। ਸ਼ਹੀਦੀ ਨਗਰ ਕੀਰਤਨ ਇਸ ਦਾ ਨਾਮ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਪਾਲਕੀ ਸਾਹਿਬ ਵੀ ਮੇਰੇ ਪਿੱਛੋਂ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋਣ ਲੱਗ ਗਿਆ ਹੈ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਾਲਕੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋ ਰਹੀ ਹੈ ਤੇ ਗੁਰਦੁਆਰਾ ਜੋਤ ਪ੍ਰਕਾਸ਼ ਵਿਖੇ ਇਸ ਨਗਰ ਕੀਰਤਨ ਦੀ ਸਮਾਪਤੀ ਹੋਵੇਗੀ। ਉੱਥੇ ਜਾ ਕੇ ਵੀ ਜੋ ਤਮਾਮ ਵੀਡੀਓਜ਼ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੰਗਤਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਸੰਗਤਾਂ ਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਇਸ ਨਗਰ ਕੀਰਤਨ ਦੇ ਵਿੱਚ ਆ ਕੇ, ਉਸ ਬਾਰੇ ਵੀ ਜਾਣਕਾਰੀ ਦਿੱਤੀ ਜਾਵੇਗੀ।
ਐਸੀ ਮਰਨੀ ਜੋ ਮਰੈ।
Brampton ਵਿੱਚ 8 ਜੂਨ ਦਿਨ ਐਤਵਾਰ ਨੂੰ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ 1984 ਦੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਸ਼ਹੀਦੀ ਨਗਰ ਕੀਰਤਨ ਸਜਾਇਆ ਗਿਆ, ਜਿਸ ਦੇ ਵਿੱਚ ਪ੍ਰਬੰਧਕ ਕਮੇਟੀ ਦੀ ਵੀ ਖੂਬ ਤਾਰੀਫ ਕੀਤੀ ਗਈ, ਕਿਉਂਕਿ ਸੰਗਤਾਂ ਨੇ ਕਿਹਾ ਕਿ ਪ੍ਰਬੰਧਕ ਕਮੇਟੀ ਨੇ ਬਹੁਤ ਹੀ ਚੰਗੇ ਪ੍ਰਬੰਧ ਕੀਤੇ ਹੋਏ ਹਨ। ਇਸ ਮੌਕੇ ਤੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ ਗਈ। ਓਨਟਾਰੀਓ ਗੁਰਦੁਆਰਾ ਕਮੇਟੀ ਦੇ ਸਪੋਕਸਪਰਸਨ ਸਰਦਾਰ ਅਮਰਜੀਤ ਸਿੰਘ ਮਾਨ ਅਤੇ ਸਰਦਾਰ ਲਖਵਿੰਦਰ ਸਿੰਘ ਧਾਲੀਵਾਲ ਨੇ ਕੀ ਕਿਹਾ, ਜਾਣਦੇ ਹਾਂ। ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ ਕਿਉਂਕਿ ਅੱਜ ਸ਼ਹੀਦੀ ਨਗਰ ਕੀਰਤਨ ਇੱਥੇ ਸਜਾਇਆ ਜਾ ਰਿਹਾ Brampton ਦੇ ਉੱਤੇ। ਕੀ ਕਹਿਣਾ ਚਾਹੋਗੇ ਇਸ ਮੌਕੇ?
ਵੇਖੋ ਜੀ, ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜਾ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਗੁਰੂ ਅਰਜਨ ਦੇਵ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, 84 ਦੇ ਘੱਲੂਘਾਰੇ ਦੇ ਸ਼ਹੀਦ ਤੇ 84 ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਸ਼ਹੀਦ ਹੋਏ ਹੈਗੇ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਆਪਾਂ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਹੈਗੀ ਆ। ਸੋ ਬੜਾ ਸੁਹਾਵਣਾ ਜਿਹਾ ਦਿਨ ਹੈਗਾ ਆ। ਬੱਦਲਵਾਈ ਜਿਹੜੀ ਹੋਈ ਹੈਗੀ ਆ, ਸਾਰਾ ਦਿਨ ਇਸੇ ਤਰ੍ਹਾਂ ਰਹਿਣੀ ਹੈਗੀ ਆ, ਬਿਲਕੁਲ ਗਰਮੀ ਨਹੀਂ ਹੋਊਗੀ। ਸੋ ਸਮੁੱਚੀਆਂ ਸੰਗਤਾਂ ਨਾਲ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਆਓ ਹੁੰਮ ਹੁਮਾ ਕੇ ਇਸ ਨਗਰ ਕੀਰਤਨ ਵਿੱਚ ਪਹੁੰਚੀਏ, ਆਪਾਂ ਇਕੱਠਿਆਂ ਹੋ ਕੇ ਆਪਣੇ ਸ਼ਹੀਦਾਂ ਨੂੰ ਨਮਸਕਾਰ ਕਰੀਏ, ਸ਼ਹੀਦਾਂ ਦਾ ਸਤਿਕਾਰ ਕਰੀਏ। ਸੋ ਇਹ ਨਗਰ ਕੀਰਤਨ ਜਿਹੜਾ ਕੋਈ ਕਿਸੇ ਗੁਰਦੁਆਰੇ ਦਾ ਜਾਂ ਕਮੇਟੀਆਂ ਦਾ ਨਗਰ ਕੀਰਤਨ ਨਹੀਂ ਹੈਗਾ। ਇਹਦੇ ਵਿੱਚ ਸਮੁੱਚਾ ਪੰਥ ਜਿਹੜਾ ਹੈਗਾ, ਸਮੁੱਚਾ ਭਾਈਚਾਰਾ, ਸਮੁੱਚਾ ਮੀਡੀਆ, ਸਮੁੱਚੇ ਗੁਰਦੁਆਰਾ ਸਾਹਿਬਾਨ, ਸਮੁੱਚੀਆਂ ਸੰਗਤਾਂ, ਸਾਰਿਆਂ ਨੇ ਰਲ ਮਿਲ ਕੇ ਆਪਾਂ ਆਪਣੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਹੈਗੇ ਆ। ਸੋ ਵਾਰ-ਵਾਰ ਅਸੀਂ ਇਹੀਓ ਬੇਨਤੀਆਂ ਕਰਦੇ ਹੈਗੇ ਆ। ਤੁਹਾਨੂੰ ਵੀ ਆਪਾਂ ਉੱਥੇ ਜਾ ਕੇ ਦਫ਼ਤਰ ਦੇ ਵਿੱਚ ਵੀ ਤੁਹਾਡੇ ਗੱਲਬਾਤ ਕੀਤੀ ਸੀਗੀ। ਆਪਾਂ ਜਿਹੜਾ ਹਮਦਰਦ ਜਿਹੜਾ ਟੀਵੀ ਦਾ ਬਹੁਤ ਬਹੁਤ ਭੁੱਲਰ ਸਾਹਿਬ ਦਾ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਬੜੇ ਸ਼ਰਧਾ ਭਾਵਨਾ ਦੇ ਨਾਲ। ਹੁਣ ਤੋਂ ਨਹੀਂ, ਲੰਮੇ ਸਮੇਂ ਤੋਂ, ਜਦੋਂ ਤੋਂ ਉਹ ਇੱਥੇ 90 ਤਕਰੀਬਨ 90 ਤੋਂ ਉਹਨਾਂ ਨੇ ਜਦੋਂ ਹਮਦਰਦ PAPER ਸ਼ੁਰੂ ਕੀਤਾ ਸੀ, ਉਦੋਂ ਤੋਂ ਹੀ ਉਹ ਜਿਹੜੀਆਂ ਕਮਿਊਨਿਟੀ ਦੀਆਂ ਭਾਵਨਾਵਾਂ ਨੂੰ ਵੇਖਦੇ ਹੋਏ ਉਹ ਬੜਾ ਸਤਿਕਾਰ ਦਿੰਦੇ ਹੈਗੇ ਆ, ਹਰ ਵੇਲੇ ਸਹਿਯੋਗ ਦਿੰਦੇ ਹੈਗੇ ਆ। ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਸਮੁੱਚੀ ਕਮਿਊਨਿਟੀ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੀ ਇਕੱਠਿਆਂ ਹੋ ਕੇ ਜਦੋਂ ਵੀ ਆਪਾਂ ਕੋਈ ਵੀ ਸਮਾਗਮ ਕਰਦੇ ਹੈਗੇ ਆ, ਨਗਰ ਕੀਰਤਨ ਹੋਵੇ, ਸ਼ਹੀਦੀ ਸਮਾਗਮ ਹੋਵੇ, ਉਹਦੇ ਵਿੱਚ ਵੱਧ ਚੜ੍ਹ ਕੇ ਸੰਗਤਾਂ ਪਹੁੰਚਦੀਆਂ ਹੈਗੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲਖਵਿੰਦਰ ਸਿੰਘ ਧਾਲੀਵਾਲ ਜੀ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜੀ ਕੀ ਫਤਿਹ। ਪੁੱਤ, ਤੁਹਾਡਾ ਬਹੁਤ ਬਹੁਤ ਧੰਨਵਾਦ ਹਮਦਰਦ ਟੀਵੀ ਦਾ, ਜਿੰਨਾ ਖੁੱਲ੍ਹਾ ਟਾਈਮ ਦਿੱਤਾ। ਨਗਰ ਕੀਰਤਨ ਆਪਾਂ ਡਿਕਸੀ ਗੁਰਦੁਆਰਾ ਸਾਹਿਬ ਤੋਂ, ਡਿਕਸੀ ਰੋਡ ਤੇ ਸੌਰੀ ਆ ਗਏ ਹਾਂ ਆਪਾਂ। ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਤੋਂ ਚੱਲ ਕੇ ਸੰਗਤਾਂ ਦਾ ਬਹੁਤ ਇਕੱਠ ਆ। ਸੰਗਤਾਂ 'ਚ ਬਹੁਤ ਸ਼ਰਧਾ ਆ ਸ਼ਹੀਦਾਂ ਪ੍ਰਤੀ, ਪੰਚਮ ਪਾਤਸ਼ਾਹ ਪ੍ਰਤੀ, ਕਿਉਂਕਿ ਅੱਜ ਉਹਨਾਂ ਦਾ ਵੀ ਸ਼ਹੀਦੀ ਦਿਵਸ ਆ। ਇਹ ਸਮਰਪਿਤ ਹੁੰਦਾ ਨਗਰ ਕੀਰਤਨ। ਪਰ ਆਪਾਂ ਜਿੰਨੀ ਵੀ ਸੰਗਤ ਹੈ, ਆਪਾਂ ਬੇਨਤੀ ਕਰਦੇ ਆ ਵੀ ਆਪਾਂ ਡਿਸਪਲਿਨ 'ਚ ਰਹਿ ਕੇ ਚੰਗੇ ਔਗੁਣਾਂ ਦਾ ਮੁਜ਼ਾਹਰਾ ਕਰੀਏ, ਕਿਸੇ ਦੀ ਪ੍ਰਾਪਰਟੀ ਡੈਮੇਜ ਨਾ ਕਰੀਏ, ਸੇਵਾਦਾਰਾਂ ਦੇ ਆਖੇ ਲੱਗ ਹਲੀਮੀ ਦੇ ਨਾਲ, ਕਿਉਂਕਿ ਇਹ ਸ਼ਹੀਦੀ ਨਗਰ ਕੀਰਤਨ ਆ। ਸ਼ਹੀਦਾਂ ਨੂੰ ਅਸਲ ਸ਼ਰਧਾ ਇਹੀ ਆ, ਜੇ ਆਪਾਂ ਰਿਸਪੈਕਟ ਦੇ ਨਾਲ ਡਿਸਪਲਿਨ 'ਚ ਰਹਿ ਕੇ ਆਪਾਂ ਇਹਦਾ ਪਾਰਟ ਬਣਦੇ ਆ। ਆਰਗੇਨਾਈਜ਼ਰ ਇਕੱਲੇ ਆਰਗੇਨਾਈਜ਼ ਕਰਦੇ ਆ, ਪਰ ਜਿੰਨੀ ਵੀ ਸਿੱਖ ਸੰਗਤ ਇਹਦੇ ਵਿੱਚ ਆਉਂਦੀ ਆ, ਉਹ ਸਾਰਿਆਂ ਦਾ ਹਿੱਸਾ ਆਉਂਦਾ, ਬਰਾਬਰ ਦੀ ਜ਼ਿੰਮੇਵਾਰੀ ਹੁੰਦੀ ਆ। ਸੋ ਆਪਾਂ ਅੱਗੇ ਜਾ ਕੇ ਫਿਰ ਵੀ ਗੱਲ ਕਰਦੇ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਘਰ ਬੈਠੇ ਪ੍ਰੋਗਰਾਮ ਵੇਖਦੇ ਆ ਤਾਂ ਤੁਹਾਡੇ ਸਿੱਖਾਂ ਦੇ ਗੜ੍ਹ ਵਿੱਚ ਦੀ ਇਹ ਨਗਰ ਕੀਰਤਨ ਲੰਘਦਾ, ਜਿਹੜੀ ਸੰਘਣੀ ਬਸੋਂ ਆ। ਤੁਸੀਂ ਜ਼ਰੂਰ ਨਗਰ ਕੀਰਤਨ ਵਿੱਚ ਸ਼ਾਮਲ ਹੋਵੋ।
ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੀ ਨ ਜਾਣੈ ਕੋਏ, ਮਰ ਭੀ ਨ ਜਾਣੈ ਕੋਏ। ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ।
ਸੰਗਤਾਂ ਨੇ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਪਾਲਕੀ ਸਾਹਿਬ ਨੂੰ ਨਤਮਸਤਕ ਕੀਤਾ ਅਤੇ ਰਸਮਈ ਕੀਰਤਨ ਦਾ ਆਨੰਦ ਮਾਣਿਆ।
ਐਸੀ ਮਰਨੀ ਜੋ ਮਰੈ, ਐਸੀ ਮਰਨੀ ਜੋ ਮਰੈ।
ਨਗਰ ਕੀਰਤਨ ਵਿੱਚ ਸਿੱਖ ਨੌਜਵਾਨਾਂ ਅਤੇ ਬੱਚਿਆਂ ਵੱਲੋਂ ਗੱਤਕੇ ਦੇ ਜੌਹਰ ਵੀ ਦਿਖਾਏ ਗਏ। ਦੱਸ ਦਈਏ ਕਿ ਇਸ ਸਾਲ ਨਗਰ ਕੀਰਤਨ ਵਿੱਚ ਨੌਜਵਾਨ ਪੀੜ੍ਹੀ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਹੈ।
ਬਹੁਰ ਨ ਮਰਨਾ ਹੋਏ, ਬਹੁਰ ਨ ਮਰਨਾ ਹੋਏ, ਬਹੁਰ ਨ ਮਰਨਾ ਹੋਏ।
ਨਗਰ ਕੀਰਤਨ ਦੀ ਰਵਾਨਗੀ ਹੋ ਚੁੱਕੀ ਹੈ ਤੇ ਡਿਕਸੀ ਗੁਰਦੁਆਰਾ ਸਾਹਿਬ ਤੋਂ ਹੁਣ ਸੈਂਡਲਵੁੱਡ ਰੋਡ ਦੇ ਉੱਤੇ ਨਗਰ ਕੀਰਤਨ ਪਹੁੰਚ ਚੁੱਕਿਆ ਹੈ ਤੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਨਗਰ ਕੀਰਤਨ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਪ੍ਰਬੰਧਕ ਕਮੇਟੀ ਦੇ ਨਾਲ ਵੀ ਗੱਲਬਾਤ ਕੀਤੀ ਹੈ, ਸੰਗਤਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸੰਗਤਾਂ ਨੂੰ ਨਗਰ ਕੀਰਤਨ 'ਚ ਆ ਕੇ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਨਗਰ ਕੀਰਤਨ 'ਚ ਆ ਕੇ ਕਿਵੇਂ ਮਹਿਸੂਸ ਕਰ?
ਮੈਂ ਤੇ ਬਹੁਤ ਹੀ ਆਨੰਦ ਆ ਰਿਹਾ ਮੈਨੂੰ। ਮੈਂ ਸਵੇਰੇ ਪਹੁੰਚ ਗਈ ਸੀ ਉੱਥੇ ਗੁਰਦੁਆਰੇ ਡਿਕਸੀ ਗੁਰੂ ਨਾਨਕ ਮਿਸ਼ਨ ਤੇ ਮੈਂ ਸਾਰਾ ਰੂਟ ਇੱਥੋਂ ਚੱਲ ਕੇ ਆਈ ਹਾਂ ਤੇ ਮੈਂ ਬਹੁਤ ਹੀ ਆਨੰਦ ਵਿੱਚ ਅੱਜ।
ਤੁਸੀਂ ਅੱਗੇ ਪੂਰਾ ਚੱਲ ਕੇ ਜਾਓਗੇ?
ਨਹੀਂ, ਮੈਂ ਅੱਗੇ ਨਹੀਂ ਚੱਲ ਕੇ ਜਾਊਂਗੀ ਇੱਥੇ।
ਕਿੰਨੇ ਸਾਲਾਂ ਤੋਂ ਨਗਰ ਕੀਰਤਨ ਚ ਆ ਰਹੇ ਹੋ ਤੁਸੀਂ?
ਮੈਂ ਹਰ ਸਾਲ ਆਉਂਦੀ ਸੀਗੀ, ਬਟ ਮੈਨੂੰ ਇਹ ਨਹੀਂ ਸੀ ਪਤਾ ਕਿ ਸੈਂਡਲਵੁੱਡ ਤੋਂ ਇੱਥੋਂ ਹੋ ਕੇ ਜਾਣਾ ਹੈ। That's why today ਅੱਜ ਮੈਂ ਇਹੀ ਸੋਚਿਆ ਕਿ ਮੈਂ ਸਵੇਰੇ ਜਾਣਾ ਹੈ ਤੇ ਮੈਂ ਪੂਰਾ ਦਰਸ਼ਨ ਕਰਨੇ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਦਰਸ਼ਨ ਹੋਏ ਅੱਜ ਪੂਰੇ ਔਰ ਉੱਥੇ ਅਰਦਾਸ ਵੀ ਹੋਈ ਹੈ, ਉੱਥੇ ਵੀ ਬਹੁਤ ਆਨੰਦ ਆਇਆ ਅੱਜ।
ਤੇ ਪਾਲਕੀ ਸਾਹਿਬ ਦੀ ਸਜਾਵਟ ਬਹੁਤ ਸੋਹਣੀ ਕੀਤੀ ਗਈ ਹੈ, ਉਹ ਕਿਵੇਂ ਦੀ ਲੱਗ ਰਹੀ ਹੈ?
ਉਹ ਤੇ ਦੇਖੋ, ਮੈਂ ਤੁਹਾਨੂੰ ਕਿਹਾ ਆਨੰਦ ਹੀ ਆਨੰਦ ਹੈ ਅੱਜ, ਬਹੁਤ ਆਨੰਦ ਹੈ ਅੱਜ।
ਤੁਸੀਂ ਦੇਖਿਆ ਸੰਗਤਾਂ ਨੂੰ ਬਹੁਤ ਹੀ ਜ਼ਿਆਦਾ ਆਨੰਦ ਮਹਿਸੂਸ ਹੋ ਰਿਹਾ ਨਗਰ ਕੀਰਤਨ ਦੇ ਵਿੱਚ ਪਹੁੰਚ ਕੇ। ਅੰਕਲ ਜੀ, ਤੁਸੀਂ ਕੀ ਕਹਿਣਾ ਚਾਹੋਗੇ ਨਗਰ ਕੀਰਤਨ ਬਾਰੇ?
ਨਗਰ ਕੀਰਤਨ ਬਹੁਤ ਵਧੀਆ ਜੀ, ਬਹੁਤ ਚੰਗਾ ਲੱਗ ਰਿਹਾ, ਬਹੁਤ ਹੀ ਵਧੀਆ ਲੱਗ ਰਿਹਾ। ਆਪਣੀ ਜਿਹੜੀ ਸਹੀ ਮਤਲਬ ਇਹ ਸਿੱਖ ਵਿਰਾਸਤ ਨੂੰ ਕਾਇਮ ਰੱਖਿਆ ਹੋਇਆ, ਬਹੁਤ ਹੀ ਵਧੀਆ ਲੱਗ ਰਿਹਾ ਹੈ। ਇਸ ਚੀਜ਼ ਨੂੰ ਦੇਖ ਕੇ ਬਹੁਤ ਹੀ ਵਧੀਆ ਲੱਗ ਰਿਹਾ ਮੈਮ।
ਤੇ ਤੁਹਾਨੂੰ ਕੀ ਲੱਗਦਾ ਕਿ ਨੌਜਵਾਨ ਵੱਡੀ ਗਿਣਤੀ 'ਚ ਪਹੁੰਚਦੇ ਨੇ ਨਗਰ ਕੀਰਤਨ?
ਬਿਲਕੁਲ ਜੀ, ਬਿਲਕੁਲ, ਬਹੁਤ ਵੱਡੀ ਗਿਣਤੀ 'ਚ ਪਹੁੰਚ ਰਿਹਾ, ਬਹੁਤ ਵਧੀਆ ਜੀ।
ਇੱਥੇ ਜਿਹੜੇ ਪ੍ਰਬੰਧ ਕੀਤੇ ਗਏ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਹੀ ਵਧੀਆ ਪ੍ਰਬੰਧ ਆ, ਬਹੁਤ ਹੀ ਕਮੇਟੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਅਸੀਂ ਜਿਨ੍ਹਾਂ ਨੇ ਇੰਨੀ ਮੁਹਿੰਮ ਕੀਤੀ ਆ, ਬਹੁਤ ਜ਼ਿਆਦਾ ਬਹੁਤ ਵਧੀਆ ਲੱਗਿਆ ਜੀ।
ਅੰਕਲ ਜੀ, ਨਗਰ ਕੀਰਤਨ 'ਚ ਪਹੁੰਚੇ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚੰਗਾ ਲੱਗ ਰਿਹਾ ਜੀ, ਸਾਡੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ। ਬਹੁਤ ਚੰਗੀ ਗੱਲ ਹੈ ਜਿਹੜਾ ਸੰਗਤਾਂ ਇਕੱਠ, ਉਹ ਜਿਹੜਾ ਗੁਰੂਆਂ ਨੇ ਸੁਨੇਹਾ ਦਿੱਤਾ ਸਭ ਸਰਬੱਤ ਦੇ ਭਲੇ ਲਈ ਹੈ ਜੀ। ਹਾਂ,
ਤੁਸੀਂ ਕਿੰਨੇ ਸਾਲਾਂ ਤੋਂ ਇਸ ਨਗਰ ਕੀਰਤਨ 'ਚ ਸ਼ਾਮਲ ਹੁੰਦੇ ਆ?
ਮੈਂ ਹੋ ਰਿਹਾ ਨੇ 8, 9, 10 ਸਾਲ। ਹਾਂਜੀ।
ਤੁਹਾਨੂੰ ਲੱਗਦਾ ਕਿ ਹਰ ਸਾਲ ਸੰਗਤਾਂ ਦਾ ਇਕੱਠ ਵੱਧਦਾ ਜਾਂਦਾ ਆ?
ਹਾਂਜੀ,
ਹਰ ਸਾਲ ਸੰਗਤਾਂ ਦਾ ਇਕੱਠ ਵੱਧਦਾ ਜਾਂਦਾ?
ਹਾਂ, ਵੱਧਦਾ ਜਾਂਦਾ ਜੀ, ਬਹੁਤ ਵੱਧਦਾ ਜਾਂਦਾ।
ਨੌਜਵਾਨ ਕਿੰਨੇ ਕੁ ਸ਼ਾਮਲ ਹੁੰਦੇ ਆ ਨਗਰ ਕੀਰਤਨ?
ਨੌਜਵਾਨ ਉਤਸ਼ਾਹ ਬਹੁਤ ਆ, ਬਹੁਤ ਚੰਗੀ ਗੱਲ ਆ।
ਆਂਟੀ ਜੀ, ਨਗਰ ਕੀਰਤਨ 'ਚ ਵਲੰਟੀਅਰ ਵਜੋਂ ਸੇਵਾ ਨਿਭਾ ਰਹੇ ਹੋ, ਕਿਵੇਂ ਮਹਿਸੂਸ ਕਰ ਰਹੇ ਹੋ?
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਆ ਵਾਹਿਗੁਰੂ ਜੀ ਦਾ, ਸੇਵਕਾਂ ਦਾ, ਸੰਗਤਾਂ ਦਾ, ਜਿਹੜਾ ਇੰਨਾ ਵੱਡਾ ਸਾਥ ਦੇ ਰਹੇ ਆ। ਬਹੁਤ ਬਹੁਤ ਸ਼ੁਕਰਾਨਾ ਗੁਰਦੁਆਰਾ ਸਾਹਿਬ ਦਾ, ਤੁਹਾਡਾ ਸਭਨਾਂ ਸੇਵਾਦਾਰਾਂ ਦਾ। ਸੇਵਾ ਕਰਕੇ ਬੜਾ ਹੀ ਖੁਸ਼ ਨਿਹਾਲ ਹੋ ਰਹੇ ਆ ਜੀ। ਬਹੁਤ ਧੰਨਵਾਦ ਕਰ ਰਹੇ ਆ, ਸਭ ਦਾ ਹੀ ਧੰਨਵਾਦ ਆ, ਕੋਟਾ ਕੋ ਧੰਨਵਾਦ ਜੀ।
ਤੁਸੀਂ ਪਹਿਲਾਂ ਵੀ ਵਲੰਟੀਅਰ ਦੀ ਸੇਵਾ ਨਿਭਾਈ ਹੋਈ ਹੈ?
ਹਾਂਜੀ, ਨਿਭਾਈ ਹੋਈ ਆ ਜੀ। ਜੋ ਸੇਵਾ ਕਰਕੇ ਆਨੰਦ ਆਉਂਦਾ ਜੀ, ਹੋਰ ਕੋਈ ਕੰਮ ਕਰਕੇ ਆਨੰਦ ਨਹੀਂ ਆ ਸਕਦਾ।
ਨਗਰ ਕੀਰਤਨ ਦੇ ਵਿੱਚ ਬਹੁਤ ਸਾਰੇ ਲੰਗਰ ਦੇ ਵੀ ਸਟਾਲਸ ਲਗਾਏ ਗਏ ਸਨ। ਦੱਸ ਦਈਏ ਕਿ ਇਹ ਲੰਗਰ ਦੇ ਸਟਾਲਸ ਖਾਸ ਕਰਕੇ ਨੌਜਵਾਨ ਪੀੜ੍ਹੀ ਦੇ ਵੱਲੋਂ ਲਗਾਏ ਗਏ ਸੀ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੇ ਲੰਗਰ ਦੀਆਂ ਸਟਾਲਸ ਦੇਖਣ ਨੂੰ ਮਿਲੀਆਂ, ਜਿਸ ਦਾ ਲੋਕਾਂ ਨੇ ਵੀ ਖੂਬ ਆਨੰਦ ਮਾਣਿਆ। ਇਸ ਮੌਕੇ ਤੇ ਲੰਗਰ ਦੀਆਂ ਸਟਾਲਸ ਜਾਂ ਫਿਰ ਲੰਗਰ ਦੇ ਟੈਂਟ ਲਾਉਣ ਵਾਲੇ ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਪਿਛਲੇ 10 ਦਿਨਾਂ ਤੋਂ ਹੀ ਇਸ ਦੀ ਤਿਆਰੀ ਕੀਤੀ ਜਾ ਰਹੀ ਸੀ ਅਤੇ ਸਵੇਰ ਦੇ 4 ਜਾਂ ਤਕਰੀਬਨ 5 ਵਜੇ ਦੇ ਉਹ ਆਪਣੀ ਥਾਂ ਤੇ ਪਹੁੰਚੇ ਹੋਏ ਸਨ ਅਤੇ ਉਹਨਾਂ ਦੇ ਵੱਲੋਂ ਸਾਰੇ ਪ੍ਰਬੰਧ ਹੀ ਪਹਿਲਾਂ ਕਰ ਲਏ ਗਏ ਸਨ ਅਤੇ ਉਹਨਾਂ ਨੇ ਵੀ ਕਿਹਾ ਕਿ ਇਸ ਸਾਲ ਸੰਗਤ ਵੱਡੀ ਗਿਣਤੀ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਪਹੁੰਚੀ ਹੋਈ ਹੈ।
ਤਾਂ ਨਗਰ ਕੀਰਤਨ ਦੇ ਵਿੱਚ ਇੱਥੇ ਲੰਗਰ ਦੀ ਵੀ ਬਹੁਤ ਸੰਗਤਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਇੱਕ ਸਟਾਲ ਦੇ ਵਿੱਚ ਪਹੁੰਚੇ ਹਾਂ, ਉੱਥੇ ਜਿਨ੍ਹਾਂ ਦੇ ਵੱਲੋਂ ਲੰਗਰ ਲਗਾਇਆ ਗਿਆ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਮੈਮ, ਅੱਜ ਲੰਗਰ ਦੇ ਵਿੱਚ ਸੇਵਾ ਨਿਭਾਈ ਜਾ ਰਹੀ ਹੈ, ਕਿਵੇਂ ਕੀ ਮਹਿਸੂਸ ਕਰ ਰਹੇ ਹੋ?
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗ ਰਿਹਾ ਜੀ। ਨਗਰ ਕੀਰਤਨ ਦੇ ਵਿੱਚ ਬਹੁਤ ਹੀ ਜ਼ਿਆਦਾ ਰੌਣਕ ਸੀ ਅਤੇ ਇੱਥੇ ਸੇਵਾ ਨਿਭਾ ਕੇ ਬਾਬਾ ਜੀ ਨੇ, ਵਾਹਿਗੁਰੂ ਜੀ ਨੇ ਸਾਡੇ ਕੋਲੋਂ ਸੇਵਾ ਲਈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੇ ਉਹਨਾਂ ਦੇ ਬਹੁਤ ਵਧੀਆ ਲੱਗ ਰਿਹਾ ਸਾਨੂੰ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸੰਗਤ ਦੇ, ਜਿਨ੍ਹਾਂ ਨੇ ਸਾਡੇ ਇੱਥੇ ਆ ਕੇ ਦਰਸ਼ਨ ਦਿੱਤੇ ਸਾਨੂੰ। ਬਹੁਤ ਬਹੁਤ ਮਿਹਰਬਾਨੀ ਸੰਗਤ ਜੀ ਦੀ।
ਤੁਸੀਂ ਇੱਥੇ ਲੰਗਰ ਦੇ ਵਿੱਚ ਕਿੰਨੇ ਸਾਲਾਂ ਤੋਂ ਸੇਵਾ ਨਿਭਾ ਰਹੇ ਹੋ?
ਅਸੀਂ ਵੈਸੇ ਤਾਂ 5-6 ਸਾਲ ਤੋਂ ਲਗਾਤਾਰ ਸੇਵਾ ਨਿਭਾ ਰਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਬਾਬਾ ਜੀ ਸਾਡੇ ਕੋਲ ਇਸੇ ਤਰ੍ਹਾਂ ਹਰ ਸਾਲ ਸੇਵਾ ਲੈਂਦੇ ਰਹਿਣਗੇ।
ਤੁਹਾਨੂੰ ਲੱਗਦਾ ਕਿ ਇਸ ਸਾਲ ਸੰਗਤਾਂ ਦਾ ਇਕੱਠ ਜ਼ਿਆਦਾ ਹੋਇਆ ਨਗਰ ਕੀਰਤਨ?
ਹਾਂਜੀ, ਇਸ ਸਾਲ ਸੰਗਤਾਂ ਦਾ ਇਕੱਠ ਅੱਗੇ ਨਾਲੋਂ ਬਹੁਤ ਜ਼ਿਆਦਾ ਹੈ, ਜੋ ਅਸੀਂ ਵੀ ਮਹਿਸੂਸ ਕੀਤਾ ਹੈ ਔਰ ਸਾਡੇ ਲਈ ਮਾਣ ਵਾਲੀ ਗੱਲ ਵੀ ਹੈ ਕਿ ਸਾਡੇ ਇੱਥੇ ਜਿਹੜੀ ਆਪਣੇ ਪੰਜਾਬੀਆਂ ਦੀ ਬਹੁਤ ਬਹੁਤ ਜਿਹੜੀ ਅੱਗੇ ਮਤਲਬ ਜਨਰੇਸ਼ਨ ਜਿਹੜੀ ਇੱਥੇ ਹੋਰ ਆਵੇ ਔਰ ਸਾਡੇ ਲਈ ਮਾਣ ਵਾਲੀ ਗੱਲ ਹੈ, ਹਰ ਸਾਲ ਸੰਗਤ ਇਸੇ ਤਰ੍ਹਾਂ ਵੱਧਦੀ ਰਹੇ, ਸਾਨੂੰ ਬਹੁਤ ਵਧੀਆ ਲੱਗਦਾ ਹੈ।
ਤਾਂ ਇੱਕ ਹੋਰ ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਨਗਰ ਕੀਰਤਨ ਦੇ ਵਿੱਚ ਸੇਵਾ ਨਿਭਾਈ ਜਾ ਰਹੀ ਹੈ ਲੰਗਰ ਦੀ, ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਜੀ। ਪੰਜਵੇਂ ਪਾਤਸ਼ਾਹ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਇਹ ਜੋ ਸਮਾਗਮ ਵਿੱਢੇ ਨੇ ਸੰਗਤ ਨੇ ਰਲ ਕੇ, ਸੋਹਣੀ ਸੇਵਾ ਨਿਭਾਈ ਜਾ ਰਹੀ ਆ ਤੇ ਸੰਗਤ ਦੇ ਦਰਸ਼ਨ ਮੇਲੇ ਕੀਤੇ ਜਾ ਰਹੇ ਜੀ।
ਤੁਸੀਂ ਇੱਥੇ ਸਵੇਰੇ ਕਿੰਨੇ ਵਜੇ ਪਹੁੰਚ ਗਏ ਸੀ ਸੇਵਾ ਕਰਨ ਲਈ?
ਅਸੀਂ ਵੈਸੇ ਕਰੂ ਤੇ ਸਵੇਰੇ 5 ਵਜੇ ਦਾ ਲੱਗਾ ਹੋਇਆ ਜੀ ਤੇ ਆਪੋ ਆਪਣੇ ਡਿਊਟੀਆਂ ਸੀ, ਕੋਈ ਅਰਲੀ ਆਇਆ, ਕੋਈ ਲੇਟ ਆਇਆ ਥੋੜਾ।
ਤੇ ਜਿਹੜੇ ਲੰਗਰ ਲਗਾਇਆ ਜਾਂਦਾ, ਇਹਦੀ ਤਿਆਰੀ ਕਿੰਨੇ ਸਮੇਂ ਪਹਿਲਾਂ ਸ਼ੁਰੂ ਕਰ ਦਿੱਤੀ ਜਾਂਦੀ?
ਵੈਸੇ ਤੇ ਤਿਆਰੀ ਜੀ ਆਲਮੋਸਟ 10 ਕੁ ਦਿਨ ਤੋਂ ਪਹਿਲਾਂ ਤੁਸੀਂ ਸਮਾਨ ਖਰੀਦਣਾ, ਫਿਰ 2 ਕੁ ਦਿਨ ਪਹਿਲਾਂ ਕੱਟਣਾ ਵੱਢਣਾ ਹਰ ਚੀਜ਼ ਹੈ ਨਾ। ਸੋ ਸਮਾਂ 5 ਕੁ ਦਿਨ ਦਾ ਤੁਸੀਂ ਕਹਿ ਲਓ ਵੀ ਪਹਿਲਾਂ ਸ਼ੁਰੂ ਹੋ ਜਾਂਦਾ।
ਤੇ ਇੱਥੇ ਨਗਰ ਕੀਰਤਨ ਦੇ ਵਿੱਚ ਜਿਵੇਂ ਪ੍ਰਬੰਧ ਕੀਤੇ ਜਾਂਦੇ ਆ, ਉਹ ਪ੍ਰਬੰਧਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ,
ਪ੍ਰਬੰਧ ਕੀਤੇ ਜਾਂਦੇ ਨੇ ਜੋ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਪ੍ਰਬੰਧ ਠੀਕ ਆ ਜੀ, ਬਹੁਤ ਤੌਰ ਤੇ ਬਟ ਚਲੋ ਸਾਡੇ ਨੌਜਵਾਨਾਂ ਨੂੰ ਚਾਹੀਦਾ ਵੀ ਥੋੜਾ ਕੁ ਅਸੀਂ ਗੁਰੇਜ਼ ਕਰੀਏ ਗੱਡੀਆਂ ਵਿੱਚ ਆਉਣ ਨਾਲੋਂ, ਜੇ ਅਸੀਂ ਪੈਦਲ ਆਈਏ ਥੋੜਾ ਟ੍ਰੈਫਿਕ ਪਾਰਕਿੰਗ ਦਾ ਈਜ਼ੀ ਹੋ ਜਾਂਦਾ ਤੇ ਲੋਕਾਂ ਨੂੰ ਆਉਣ ਜਾਣ 'ਚ ਸੌਖ ਆ। ਤੇ ਧਿਆਨ ਰੱਖਿਆ ਜਾਵੇ ਕਿ ਜੇ ਕੋਈ ਛੋਟਾ ਬੱਚਾ ਆ ਤੇ ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਵੇ, ਯੀਲਡ ਦਿੱਤੀ ਜਾਵੇ। ਹਾਂਜੀ।
ਸ਼ਹੀਦੀ ਨਗਰ ਕੀਰਤਨ ਵਿੱਚ ਵੱਡੀ ਗਿਣਤੀ ਦੇ ਵਿੱਚ ਵਲੰਟੀਅਰਸ ਵੀ ਸੇਵਾ ਕਰਨ ਦੇ ਲਈ ਪਹੁੰਚੇ ਹੋਏ ਸਨ। ਕਈਆਂ ਦੇ ਵੱਲੋਂ ਸਾਫ਼ ਸਫਾਈ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਸੀ। ਜ਼ਿਕਰਯੋਗ ਹੈ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜੋਤ ਪ੍ਰਕਾਸ਼ ਗੁਰਦੁਆਰਾ ਸਾਹਿਬ ਵਿਖੇ ਪਹਿਲਾਂ ਹੀ ਪਹੁੰਚ ਕੇ ਬੈਠ ਗਈਆਂ ਸਨ। ਹਾਲਾਂਕਿ ਨਗਰ ਕੀਰਤਨ ਦੇਰੀ ਦੇ ਨਾਲ ਪਹੁੰਚਿਆ, ਪਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹਿਲਾਂ ਹੀ ਉੱਥੇ ਗੁਰੂ ਘਰ ਦੇ ਵਿੱਚ ਪਹੁੰਚੀਆਂ ਹੋਈਆਂ ਸਨ ਅਤੇ ਉਹਨਾਂ ਦੇ ਵੱਲੋਂ ਨਗਰ ਕੀਰਤਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਇਸ ਮੌਕੇ ਤੇ ਛੋਟੇ-ਛੋਟੇ ਬੱਚੇ ਵੀ ਨਗਰ ਕੀਰਤਨ ਦੇ ਵਿੱਚ ਕੇਸਰੀ ਦਸਤਾਰਾਂ ਬੰਨ੍ਹ ਕੇ ਉੱਥੇ ਪਹੁੰਚੇ ਹੋਏ ਸਨ, ਜਿਨ੍ਹਾਂ ਨੂੰ ਦੇਖ ਕੇ ਬਹੁਤ ਹੀ ਚੰਗਾ ਲੱਗ ਰਿਹਾ ਸੀ। ਵਲੰਟੀਅਰਸ ਵੀ ਆਪਣੇ ਪਰਿਵਾਰਾਂ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ ਹੋਏ ਸਨ ਅਤੇ ਜਦੋਂ ਵਲੰਟੀਅਰ ਮਾਤਾ ਜੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਚੰਗਾ ਲੱਗ ਰਿਹਾ, ਉਹਨਾਂ ਦਾ ਪਰਿਵਾਰ ਵੀ ਉਹਨਾਂ ਦੇ ਨਾਲ ਪਹੁੰਚਿਆ ਹੋਇਆ ਤੇ ਉਹਨਾਂ ਨੇ ਸ਼ਹੀਦਾਂ ਨੂੰ ਵੀ ਇਸ ਮੌਕੇ ਤੇ ਯਾਦ ਕੀਤਾ।
ਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਵਲੰਟੀਅਰਸ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਨਗਰ ਕੀਰਤਨ, ਸ਼ਹੀਦੀ ਨਗਰ ਕੀਰਤਨ ਦੇ ਵਿੱਚ ਸੇਵਾ ਨਿਭਾਈ ਜਾ ਰਹੀ ਹੈ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡੇ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ, ਤੁਸੀਂ ਸਾਫ਼ ਸਫਾਈ ਦਾ ਇੰਨਾ ਧਿਆਨ ਰੱਖ ਰਹੇ ਹੋ, ਇਹ ਤੁਸੀਂ ਆਪ ਆਪਣੀ ਮਰਜ਼ੀ ਨਾਲ ਕਰ ਰਹੇ ਹੋ ਸੇਵਾ?
ਹਾਂਜੀ, ਵਾਹਿਗੁਰੂ ਜੀ।
ਹਾਂਜੀ, ਜਦੋਂ ਵੀ ਮੈਂ ਕਿਤੇ ਵੀ ਕਿਸੇ ਵੀ ਪ੍ਰੋਗਰਾਮ 'ਚ ਜਾਵਾਂ, ਸ਼ਹੀਦੀ ਨਗਰ ਕੀਰਤਨ ਆ ਜਾਂ ਕੋਈ ਹੋਰ ਨਗਰ ਕੀਰਤਨ ਜਾਂ ਆਪਣੀ ਕਮਿਊਨਿਟੀ ਦਾ ਕੋਈ ਵੀ ਹੋਵੇ, ਮੈਂ ਉੱਥੇ ਇਹ ਸੇਵਾ ਜ਼ਰੂਰ ਲੈਂਦੀ ਹਾਂ।
ਤੇ ਅੱਜ ਦੇ ਇਸ ਸ਼ਹੀਦੀ ਨਗਰ ਕੀਰਤਨ 'ਚ ਪਹੁੰਚ ਕੇ ਕਿਵੇਂ ਮਹਿਸੂਸ ਕਰ ਰਹੇ ਹੋ?
ਮੈਨੂੰ ਆਪਣੇ ਸ਼ਹੀਦਾਂ ਤੇ ਬਹੁਤ ਮਾਣ ਆ, ਪ੍ਰਾਊਡ ਕਰਦੀ ਹਾਂ। ਸਾਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ। ਸਾਡੇ ਵਿੱਚ ਇਹ ਬਹੁਤ ਵੱਡੀ ਤਾਕਤ ਆ ਕਿ ਅਸੀਂ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਆ।
ਤੇ ਤੁਹਾਨੂੰ ਲੱਗਦਾ ਕਿ ਇਸ ਸਾਲ ਜਿਵੇਂ ਅੱਗੇ ਸਾਲ ਵੱਧਦੇ ਜਾਂਦੇ ਆ, ਸੰਗਤਾਂ ਦਾ ਉਤਸ਼ਾਹ ਹੋਰ ਵੱਧਦਾ ਜਾਂਦਾ ਨਗਰ ਕੀਰਤਨ ਨੂੰ ਲੈ ਕੇ?
ਹਾਂਜੀ, ਬਹੁਤ ਚੰਗੀ ਗੱਲ ਆ, ਤੁਹਾਡਾ ਵਰਗਾ ਮੀਡੀਆ ਜਿਹੜਾ ਆ ਸਾਡੀ ਸੰਗਤਾਂ ਨੂੰ ਉਤਸ਼ਾਹ ਦਿੰਦਾ ਆ ਤੇ ਦੱਸ ਰਿਹਾ ਆ ਸਾਡੀ ਕੌਮ ਦਾ ਇਤਿਹਾਸ ਜਿਹੜਾ ਆ। ਸਾਡੀਆਂ ਸੰਗਤਾਂ ਨੂੰ ਜੇ ਸਾਡੀ ਕੌਮ ਦਾ ਇਤਿਹਾਸ ਪਤਾ ਲੱਗੂਗਾ ਤਾਂ ਹੀ ਉਤਸ਼ਾਹ ਵਧੂਗਾ ਨਾ। ਤੇ ਮੈਂ ਬੜਾ ਮਾਣ ਮਹਿਸੂਸ ਕਰਦੀ ਆ ਮੇਰੇ ਵਰਗੀਆਂ ਭੈਣਾਂ ਦਾ, ਮੇਰੇ ਤੋਂ ਬਜ਼ੁਰਗ ਮਾਵਾਂ ਦਾ, ਧੀਆਂ ਦਾ, ਜਿਹੜੇ ਕਿ ਆਪਣੇ ਇਤਿਹਾਸ ਨੂੰ ਜਾਣਦੇ ਨੇ ਤੇ ਬਾਕੀ ਇਤਿਹਾਸ ਨੂੰ ਪਤਾ ਲੱਗੇ ਹਨਾ ਕਿ ਸਾਡੇ ਇਤਿਹਾਸ ਦੇ ਵਿੱਚ ਕੀ ਹੋਇਆ ਤੇ ਅਸੀਂ ਕਿਸ ਕੌਮ ਦੇ ਵਾਰਿਸ ਹਾਂ।
ਤੇ ਤੁਸੀਂ ਅੱਜ ਇੱਥੇ ਆਪਣੇ ਪਰਿਵਾਰ ਨਾਲ ਪਹੁੰਚੇ ਹੋਏ ਹੋ?
ਹਾਂਜੀ, ਮੇਰਾ ਪੂਰਾ ਪਰਿਵਾਰ ਹਮੇਸ਼ਾ ਨਾਲ ਆਉਂਦਾ।
ਸ਼ਾਮ ਦੇ ਲਗਭਗ 7 ਕੁ ਵਜੇ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਵਿਖੇ ਨਗਰ ਕੀਰਤਨ ਪਹੁੰਚਿਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ।
ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੀ ਨ ਜਾਣੈ ਕੋਏ, ਮਰ ਭੀ ਨ ਜਾਣੈ।
ਸੰਗਤਾਂ ਵੱਲੋਂ ਵੀ ਅਨੁਸ਼ਾਸਨ ਦੀ ਪਾਲਣਾ ਕੀਤੀ ਗਈ ਅਤੇ ਨਗਰ ਕੀਰਤਨ ਵਿੱਚ ਹਾਜ਼ਰੀ ਵੀ ਲਗਵਾਈ ਗਈ। ਅਖੀਰ ਵਿੱਚ ਦੋਹਾਂ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਨਗਰ ਕੀਰਤਨ ਵਿੱਚ ਪਹੁੰਚੀਆਂ ਸੰਗਤਾਂ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਸੰਗਤਾਂ ਦੇ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਵੀ ਦਿੱਤਾ ਗਿਆ ਹੈ। ਸੰਗਤਾਂ ਨੂੰ ਵੀ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਬਹੁਤ ਹੀ ਚੰਗਾ ਲੱਗਿਆ। ਨਗਰ ਕੀਰਤਨ ਜਦੋਂ ਤੱਕ ਨਹੀਂ ਪਹੁੰਚਿਆ ਸੀ, ਉਦੋਂ ਤੱਕ ਸੰਗਤਾਂ ਉੱਥੇ ਹੀ ਇੰਤਜ਼ਾਰ ਕਰ ਰਹੀਆਂ ਸਨ ਅਤੇ ਜਿੱਦਾਂ ਹੀ ਨਗਰ ਕੀਰਤਨ ਪਹੁੰਚਿਆ ਤਾਂ ਸਾਰੀਆਂ ਸੰਗਤਾਂ ਦੇ ਵੱਲੋਂ ਖੜੇ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਕੀਤਾ ਗਿਆ।
ਤਾਂ Brampton ਦੇ ਵਿੱਚ ਜੋ ਸ਼ਹੀਦੀ ਨਗਰ ਕੀਰਤਨ ਸਜਾਇਆ ਗਿਆ ਸੀ 8 ਜੂਨ ਦਿਨ ਐਤਵਾਰ ਨੂੰ, ਉਸ ਦੀ ਸਮਾਪਤੀ ਜੋਤ ਪ੍ਰਕਾਸ਼ ਗੁਰਦੁਆਰਾ ਸਾਹਿਬ ਵਿਖੇ ਹੋਣੀ ਸੀ ਤੇ ਜੋਤ ਪ੍ਰਕਾਸ਼ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ, ਜੋ ਕਿ ਸਨਪੈਕ ਰੋਡ ਦੇ ਉੱਤੇ ਹੈਗਾ ਆ। ਇੱਥੇ ਨਗਰ ਕੀਰਤਨ ਦੀ ਕੁਛ ਹੀ ਸਮੇਂ ਦੇ ਵਿੱਚ ਸਮਾਪਤੀ ਹੋਣ ਵਾਲੀ ਹੈ ਤੇ ਸਮਾਪਤੀ ਤੋਂ ਪਹਿਲਾਂ ਹੀ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਚੁੱਕੀਆਂ ਨੇ। ਕਾਫੀ ਸਾਰੀਆਂ ਲੰਗਰ ਦੀਆਂ ਸਟਾਲਸ ਵੀ ਇੱਥੇ ਲੱਗੀਆਂ ਹੋਈਆਂ ਨੇ ਤੇ ਉਮੀਦ ਹੈ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਜ਼ਰੂਰ ਚੰਗਾ ਲੱਗਿਆ ਹੋਵੇਗਾ। ਸੰਗਤਾਂ ਦੇ ਨਾਲ ਗੱਲਬਾਤ ਕੀਤੀ, ਪ੍ਰਬੰਧਕ ਕਮੇਟੀ ਦੇ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।